ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਸਤਾਈ ਤੇ ਕੱਲ ਅਠਾਈ ਮਈ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਦੋ ਦਿਨਾਂ ਦੇ ਵਿੱਚ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਹਨੇਰ ਝੱਖੜ ਚੱਲ ਸਕਦਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਸਤਾਈ ਤੇ ਅਠਾਈ ਨੂੰ, ਠੀਕ ਹੈ, ਦੋ ਦਿਨਾਂ ਦੇ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤਾਂ ਪੰਜਾਬ ਦੇ ਘੱਟੋ ਘੱਟ ਵੀ ਤੀਹ ਤੋਂ ਪੈਂਤੀ, ਪੈਂਤੀ ਤੋਂ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਵੀ ਕਿਤੇ ਕਿਤੇ ਗਰਜ ਲਿਸ਼ਕ ਦੇ ਨਾਲ ਹਨੇਰ ਝੱਖੜ, ਉਸ ਪਰ ਕਿਤੇ ਕਿਤੇ ਹਲਕਾ ਦਰਮਿਆਨਾ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ। ਅੱਜ ਸਤਾਈ ਨੂੰ ਵੀ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇ, ਕੱਲ੍ਹ ਅਠਾਈ ਨੂੰ ਜ਼ਿਆਦਾ ਚਾਂਸ ਰਹਿਣਗੇ, ਯਾਨੀ ਕਿ ਅੱਜ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਬਣ ਸਕਦੇ ਨੇ ਤੇ ਕੱਲ੍ਹ ਚਾਂਸ ਜਿਹੜੇ ਜ਼ਿਆਦਾ ਬਣਦੇ ਦਿਖਾਈ ਦੇ ਰਹੇ ਨੇ। ਯਾਨੀ ਕਿ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਪੈਂਤੀ, ਚਾਲੀ ਜਾਂ ਚਾਲੀ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ, ਭਾਵੇਂ ਉਹ ਸਰਹੱਦੀ ਇਲਾਕੇ ਹੋ ਸਕਦੇ ਨੇ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਜ਼ਿਲ੍ਹੇ ਜਿਹੜੇ ਹੋ ਗਏ ਤੇ ਜਾਂ ਪਹਾੜਾਂ ਦੇ ਨਾਲ ਲੱਗਦੇ ਮੱਧ ਕੇਂਦਰ ਜਾਂ ਦੱਖਣੀ ਹੋ ਗਏ ਪੰਜਾਬ ਦੇ, ਹਰਿਆਣਾ ਦੇ, ਰਾਜਸਥਾਨ ਦੇ ਨਾਲ ਲੱਗਦੇ ਖੇਤਰ, ਯਾਨੀ ਕਿਸੇ ਵੀ ਇਲਾਕੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਦੁਪਹਿਰ ਸ਼ਾਮ ਦੇ ਆਸ-ਪਾਸ, ਤਾਂ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਨਮੀ ਜਿਹੜੀ ਕਾਫੀ ਵਧੀਆ ਪਿਛਲੇ ਦਿਨਾਂ ਤੋਂ ਜਿਹੜੀ ਅਰਬ ਸਾਗਰ, ਬੰਗਾਲ ਦੀ ਖਾੜੀ ਤੋਂ ਲਗਾਤਾਰ ਜਿਹੜੀ ਨਮੀ ਵਾਲੀਆਂ ਹਵਾਵਾਂ ਪਹੁੰਚ ਰਹੀਆਂ ਨੇ, ਤਾਂ ਜਿਸ ਕਰਕੇ ਨਮੀ ਵਧਣ ਦੇ ਨਾਲ ਟੈਂਪਰੇਚਰ ਥੋੜ੍ਹੇ ਜਿਹੇ ਉਤਾਂਹ ਜਾਣਗੇ ਚਾਲੀ ਪਲੱਸ, ਤਾਂ ਜਿਸ ਕਰਕੇ ਦੁਪਹਿਰ ਸ਼ਾਮ ਦੇ ਆਸ-ਪਾਸ ਅਚਾਨਕ ਜਿਹੜੇ ਗਰਜ ਵਾਲੇ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਤਾਂ ਉਸ ਤੋਂ ਬਾਅਦ ਮਾਨਸੂਨ ਦੀ ਗੱਲ ਕਰੀਏ ਤਾਂ ਮਾਨਸੂਨ ਨੇ ਕਾਫੀ ਰਫ਼ਤਾਰ ਫੜੀ ਹੈ ਤੇ ਮੁੰਬਈ ਦੇ ਕਾਫੀ ਇਲਾਕਿਆਂ ਨੂੰ ਜਿਹੜਾ ਕਵਰ ਕਰ ਚੁੱਕਿਆ, ਤੇ ਉਸ ਤੋਂ ਬਾਅਦ ਪੂਰਵੰਤਰ ਭਾਰਤ, ਅਸਾਮ ਤੋਂ ਲੈ ਕੇ ਅਰੁਣਾਚਲ, ਸਿੱਕਮ, ਨਾਗਾਲੈਂਡ ਦੇ ਕਾਫੀ ਖੇਤਰਾਂ ਨੂੰ ਕਵਰ ਕਰ ਲਿਆ ਤੇ ਹੌਲੀ ਹੌਲੀ ਕਾਫੀ ਸਪੀਡ ਨਾਲ ਅੱਗੇ ਵਧ ਰਿਹਾ। ਜਿਸ ਕਰਕੇ ਆਪਾਂ ਗੱਲ ਕਰੀਏ ਤਾਂ ਪੰਜਾਬ ਵਿੱਚ ਆਮ ਜਿਹੜੀ ਡੇਟ ਹੁੰਦੀ ਏ ਉਨੱਤੀ ਤੀਹ ਜੂਨ ਤੋਂ ਲੈ ਕੇ ਇੱਕ ਦੋ ਜੁਲਾਈ ਦੇ ਵਿਚਕਾਰ ਪਹੁੰਚਦਾ, ਪਰ ਇਸ ਵਾਰ ਹੋ ਸਕਦਾ ਕਿ ਪਹਿਲਾਂ ਦਸ ਬਾਰਾਂ ਦਿਨ ਪਹੁੰਚ ਸਕਦਾ, ਯਾਨੀ ਕਿ ਵੀਹ ਬਾਈ ਜੂਨ ਦੇ ਆਸ-ਪਾਸ ਪਹੁੰਚਣ ਦੇ ਆਸਾਰ ਨੇ। ਜੇਕਰ ਇਸ ਸਪੀਡ ਨਾਲ ਅੱਗੇ ਪਹੁੰਚਦਾ, ਰਫ਼ਤਾਰ ਇੰਨੀ ਕੁ ਰਹਿੰਦੀ ਤਾਂ ਕਾਫੀ ਜਿਹੜਾ ਅੱਗੇ ਵਧਦਾ, ਠੀਕ ਹੈ, ਤਾਂ ਜਲਦੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਨੂੰ ਜਿਹੜਾ ਕਵਰ ਕਰ ਲੇਗਾ। ਤਾਂ ਇਸ ਕਰਕੇ ਆਪਾਂ ਕਹਿ ਸਕਦੇ ਜੇਕਰ ਰਫ਼ਤਾਰ ਇਸ ਦੀ ਧੀਮੀ ਯਾਨੀ ਕਿ ਸਲੋ ਹੁੰਦੀ ਹੈ ਤਾਂ ਫਿਰ ਜਿਹੜੀ ਆਮ ਡੇਟ ਹੁੰਦੀ ਹੈ, ਠੀਕ ਹੈ, ਉਨੱਤੀ ਤੀਹ ਜੂਨ ਦੇ ਆਸ-ਪਾਸ ਜਾਂ ਅਠਾਈ ਉਨੱਤੀ ਜੂਨ ਦੇ ਆਸ-ਪਾਸ ਇੱਕ ਤੋਂ ਦੋ ਜੁਲਾਈ ਦੇ ਵਿਚਕਾਰ ਪਹੁੰਚਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਇੱਕ ਜਿਹੜਾ ਪਹਾੜੀ ਜਿਹੜਾ ਸਿਸਟਮ ਪਹੁੰਚ ਰਿਹਾ, ਪੱਛਮੀ ਸਿਸਟਮ ਪਹਾੜਾਂ ਤੇ ਅਠਾਈ ਤੇ ਉਨੱਤੀ ਨੂੰ, ਅੱਜ ਇਸ ਦਾ ਪ੍ਰਭਾਵ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ 'ਚ ਵੇਖਣ ਨੂੰ ਮਿਲ ਸਕਦਾ। ਤੇ ਉਸ ਤੋਂ ਬਾਅਦ ਆ ਪੂਰੇ ਦੀ ਸਪੋਰਟ ਮਿਲੇਗੀ ਨਮੀ ਕਾਫੀ ਵਧਣ ਦੇ ਨਾਲ। ਇੱਕ ਜਿਹੜਾ ਸਿਸਟਮ ਆ ਰਿਹਾ, ਦੋਵਾਂ ਦੇ ਕੰਬੀਨੇਸ਼ਨ ਦੇ ਨਾਲ ਜਿਹੜਾ ਸਿਸਟਮ ਲੱਗਣ ਦੇ ਅਸਾਰ ਨੇ, ਸਤਾਈ ਤੇ ਅਠਾਈ ਨੂੰ ਕੁਝ ਖੇਤਰਾਂ ਵਿੱਚ ਚਾਂਸ ਬਣ ਸਕਦੇ, ਯਾਨੀ ਕਿ ਸਤਾਈ ਨੂੰ ਹੋ ਸਕਦਾ ਪੱਚੀ, ਤੀਹ ਜਾਂ ਤੀਹ ਤੋਂ ਕੁਝ ਬੱਤੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ, ਤਾਂ ਉਸ ਤੋਂ ਬਾਅਦ ਅਠਾਈ ਨੂੰ ਹੋ ਸਕਦਾ ਪੈਂਤੀ, ਚਾਲੀ ਜਾਂ ਚਾਲੀ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿ ਸਕਦੇ ਨੇ। ਤੇ ਇਸੇ ਜ਼ਿਲ੍ਹੇ ਬਾਰੇ ਆਪਾਂ ਨਹੀਂ ਦੱਸ ਰਹੇ ਕਿਉਂਕਿ ਨਮੀ ਕਾਫੀ ਵਧਣ ਦੇ ਨਾਲ, ਠੀਕ ਹੈ, ਅਚਾਨਕ ਜਿਹੜੇ ਗਰਜ ਚਮਕ ਬੱਦਲ ਬਣਨਗੇ ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ, ਭਾਵੇਂ ਪੱਛਮੀ ਸਰਹੱਦੀ ਇਲਾਕੇ ਹੋਣ, ਪਾਕਿਸਤਾਨ ਦੇ ਨਾਲ ਲੱਗਦੇ ਜ਼ਿਲ੍ਹੇ ਹੋਣ ਜਾਂ ਪਹਾੜਾਂ ਦੇ ਨਾਲ ਲੱਗਦੇ ਮੱਧ ਕੇਂਦਰ ਹੋਣ ਜਾਂ ਦੱਖਣੀ ਹੋਣ ਪੰਜਾਬ ਦੇ ਹਰਿਆਣਾ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਰਾਜਸਥਾਨ ਪੱਛਮੀ ਯੂਪੀ ਦੇ ਖੇਤਰ, ਦਿੱਲੀ ਦੇ ਖੇਤਰ, ਤਾਂ ਕਿਸੇ ਵੀ ਇਲਾਕੇ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੇ। ਸਤਾਈ ਤੇ ਅਠਾਈ ਨੂੰ ਕੁਝ ਖੇਤਰਾਂ ਵਿੱਚ ਚਾਂਸ ਰਹਿਣ ਗਰਜ ਲਿਸ਼ਕ ਦੇ ਨਾਲ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ, ਹਲਕਾ ਦਰਮਿਆਨਾ ਕਿਤੇ ਕਿਤੇ ਤੇਜ਼ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ, ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ ਹੈ ਤੇ ਕਿਤੇ ਕਿਤੇ ਉਸ ਤਰ੍ਹਾਂ ਨਿੱਕੀ ਮੋਟੀ ਗੜੇਮਾਰੀ ਜਿਹੜੀ ਦਰਜ ਕੀਤੀ ਜਾ ਸਕਦੀ ਹੈ।
ਤਾਂ ਉਸ
ਉਨੱਤੀ ਤੋਂ ਇਕੱਤੀ ਮਈ ਦੇ ਦੌਰਾਨ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕਾਫੀ ਖੇਤਰਾਂ ਹਨੇਰ ਝੱਖੜ, ਕਾਫੀ ਜਿਹੜਾ ਤੂਫਾਨੀ ਜਿਹੜੇ ਹਵਾਵਾਂ ਚੱਲ ਸਕਦੇ, ਜਿਸ ਦੀ ਗਤੀ ਸੱਠ ਤੋਂ ਸੱਤਰ, ਅੱਸੀ, ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਉਨੱਤੀ, ਤੀਹ, ਇਕੱਤੀ ਮਈ ਇਹਨਾਂ ਦਿਨਾਂ ਦੇ ਵਿੱਚ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਮੀਂਹ ਤੇ ਕਾਫੀ ਖੇਤਰਾਂ ਹਨੇਰ ਝੱਖੜ ਪਹੁੰਚਣ ਦੇ ਆਸਾਰ ਨੇ, ਤਾਂ ਗਰਜ ਲਿਸ਼ਕ ਦੇ ਨਾਲ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।